ਨਾਮ ਹੰਦਾ ਬਲਬੀਰ ਸਿੰਘ ਇਹ ਕਿਹੜਾ ਪਿੰਡ ਹੈ ਮੈਰੀਪੁਰ ਨੀਮਾ ਤੇ ਤੁਹਾਡੀ 60 ਸਾਲ ਇਹ ਕੋਈ ਇਥੇ ਜੇਰੇ ਲਾਜੂ ਹਸਪਤਲ ਕੀ ਗੱਲ ਵੀ ਤੁਹਾਡੇ ਨਾਲ ਭਰਾ ਤੇ ਪਤੀ ਜਦ ਇੱਕ ਉਹਨਾਂ ਦੀ ਨਾਂ ਇਹ ਨਾਂ ਭਰਾ ਦਾ ਮਲਕੀਸ਼ ਸਿੰਘ ਦਾ ਜਿਹੜਾ ਰਣਜੀਤ ਸਿੰਘ ਦਾ ਉਹਦਾ ਨਾਂ ਜਸਬੀਰ ਕੌਰ ਸਾਡੇ ਜ਼ਮੀਨੇ ਵਿਵਾਦ ਚੱਲ ਰਿਹਾ ਜੰਗੂ ਖੱਡੜਾ ਹਾਈਵੇ ਦੇ ਵਿੱਚ ਜ਼ਮੀਨ ਆਈ ਸੀ ਜਿਉਂ ਕਿ ਮੇਰੇ ਕਬਜੇ ਥੰਦੇ ਉਸਨੇ ਪੈਸੇ ਚੱਕਰੇ ਨਾ ਪੈਸੇ ਦਿੰਦਾ ਨਾ ਪੈੜੀ ਛੱਡਦਾ ਕੱਲ ਮੈਂ ਜ਼ਮੀਨ ਵਾਹਦਾ ਸੀ ਉੱਥੇ ਇਹਨਾਂ ਨੇ ਮੇਰੇ ਤੇ ਪਹਿਲਾ ਡਾਂਗਾ ਨਾਲ ਕੁੱਟਿਆ ਮੋੜ ਤੇ ਟ੍ਰੇਕਰ ਮੈਨੂੰ ਭਜਾਇਆ ਤਾਂ ਮੇਰੇ ਤੇ ਦਾਤਰ ਦੇ वार ਕੀਤੇ ਤੇ ਮੋੜ ਕੇ ਉਸ ਤੋਂ ਬਾਅਦ ਮੈਂ ਆ ਗਿਆ ਆਣ ਕੇ ਪਿੰਡ ਬੈਠਾ ਜਾਂ ਬਾਅਦ ਤੇ ਇਹਨਾਂ ਨੇ ਪੁਲਿਸ ਸਾਧ ਲਈ ਪੁਲਿਸ ਸਾਧ ਕੇ ਮੈਨੂੰ ਕਿੰਦਰ ਦਾਖਲ ਕਰਨਾ ਕਰਨਾ ਇੱਥੇ ਮਰ ਜਾਣਾ ਮੈਂ ਜਾ ਕੇ ਹਕਿਕਤਾ ਵਿੱਚ ਦਾਖਲ ਹੋਣਾ ਉਹਨਾਂ ਜਬਰਦਸਤੀ ਮੈਨੂੰ ਖਾਤ ਦਾ ਕੱਟ ਲਿਆ। ਉਹਨਾਂ ਬੰਦ ਨੇ ਲੈਣ ਕੇ ਮੇਰੀ ਜ਼ਮੀਨ ਰੀਅਲਟੀ ਵਾਲੀ ਦੇ ਵਿੱਚ ਨਿਹੰਗ ਭਾਲ ਦਿੱਤੇ ਆ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਮੈਨੂੰ ਨਿਆਂ ਦਿਵਾਇਆ ਜਾਵੇ। ਜਿਹੜੀ ਤੁਹਾਡੀ ਜ਼ਮੀਨ ਹੈ ਕਿੰਨੀ ਜਿੰਨੀ ਕੱਟੂ ਫਰੀ। ਇਹ 25 ਕਿੱਲੇ ਜਿਹਦੇ ਚੋਂ 10-11 ਕਿੱਲੇ ਦੇ ਉਹਨੇ ਮਲਕੀਤ ਸਿੰਘ ਨੇ ਪੰਤਾਲੀ ਲਵਾਤੀ। ਬਾਕੀ ਜ਼ਮੀਨ ਜਿਹੜੀ ਆ ਉਹ ਹੜੱਪਣ ਨੂੰ ਸਰਦਾ ਮੇਰੇ ਵਾਲੀ ਦੀ। ਜਦ ਕਿ ਇੱਥੋਂ ਮੈਂ ਮੇਰੀਆਂ ਰੀਅਲਟੀਆਂ ਖੜੀਆਂ ਆ।

ਤੇ ਆਤੀ ਜੀਵਾਰ ਮੇਰੇ ਤੇ ਫੇ ਹੱਲਾ ਇਹਨਾਂ ਨੇ ਬੋਲਿਆ ਕੀ ਮੰਗੇ ਹੋਂ ਤੜੀ ਪੰਜਾਬ ਪ੍ਰਚਾਰਕ ਪ੍ਰਸ਼ਾਸਨ ਦੀ ਉਪੇਂ ਕਰੀ ਹਾਂ ਅੰਸ਼ਾਸਨ ਤੇ ਹੈ ਮੈਂ ਬੇਨਤੀ ਕਰਦਾ ਕਿ ਮੇਰੀ ਪੈਰੀ ਜਿਹੜੀ ਉਹ ਮਿੰ ਦਵਾਈ ਜਾਵੇ ਤੇ ਮੇਜੂ ਹੱਕ ਜਿਹੜਾ ਮੇਰੇ ਨਾਲ ਚਾਹੀਦਾ ਜਿਹੜੇ ਲਹੰਗ ਭਾਰੇ ਆ ਕੱਲ ਨੂੰ ਕੋਈ ਹੱਬੀ ਨਾ ਵੀ ਹੁੰਦੀ ਆ ਤੇ ਇਹੇ ਜ਼ਿੰਮੇਵਾਰ ਹੋਣਗੇ ਜੋ ਮੇਰੇ ਨਾਲ ਹੋਵੇ ਮੇਰੇ ਛੱਟਾ ਕਿੱਥੇ ਲੱਗੇ ਮੇਰੇ ਛੱਟਾ ਜਿਹਨਾਂ ਨੇ ਢੂਈ ਦੇ ਚੂਲੇ ਤੇ ਡਾਂਗਾ ਸਰਗੇ ਮਾਰੇ ਇਹ ਦਾਤਰ ਦਾ ਵਾਰ ਜਿਹੜਾ ਹੱਥ ਤੇ ਮੇਰੇ ਕੀਤਾ ਟ੍ਰੇਟ ਭਜਾਈ ਆਉਦੇ ਤੋਂ ਕਿਨੇ ਕਿਤਾ ਜੀ ਹਰਨਜੀਤ ਸਿੰਘ ਨੇ 9 ਵਜੇ ਰਲ ਗਿਆ ਉਹਦੇ 9 ਮਲਕੀਤ ਸਿੰਘ ਦੀ 9 ਜਿਹੜੀ ਆ ਉਹਨੇ ਹੱਲਾਸ਼ੇਰੀ ਦਿੱਤੀ ਤੇ ਦਾਤਰ ਉਹਨੇ ਫੜਾਇਆ ਉਹ ਅੱਗੇ ہماری ਸਕੂਟੀ ਤੇ ਦਾਤਰ ਲੈ ਗਿਆ ਹਾਂਜੀ ਕੀ ਨਾਮ ਆ ਜੀ ਤੁਹਾਡਾ ਮਲਕੀਤ ਸਿੰਘ ਜੀ ਇੱਕ ਕਿਹੜਾ ਜੀ ਮੈਰੀ ਬੱਡੀ ਅੱਛਾ ਇੱਕ ਤੁਹਾਡਾ ਭਰਾ ਜਿਹੜਾ ਹੈਗਾ ਜੀਰੀ ਲਾ ਗਿਆ ਤੁਹਾਨੂੰ ਲੋਕ ਤੇ ਲੈ ਤੁਰੇ ਉਹਨੇ ਸਾਨੂੰ ਧਿਆਨ ਦਿੱਤੇ ਆ ਵੀ ਤੁਹਾਡੇ ਵੱਲੋਂ ਜਿਹੜੀ ਆਈ ਉਹ ਕੰਟੀਤੀ ਦਵਾ ਦੇ ਆਪਸੇ ਚੱਲਦੇ ਆ ਜੀ ਇਹ ਕਰਕੇ ਕੋਈ ਝਗੜਾ ਆਇਆ ਤੇ ਤੁਸੀਂ ਕਾਫੀ ਕਈ ਤਰ੍ਹਾਂ ਦੇ ਧਿਆਰਾ ਸਾਡੇ ਟੱਟਾ ਮਾਰੀ ਕੀ ਚਚਾਈ ਹੈ ਜੀ ਸੱਚਾਈ ਹੈ ਇਹ ਅਜੇ ਸਾਡਾ ਮਸਤਕਾ ਖਾਤਾ ਵਾ ਦੋਨਾਂ ਭਰਾਵਾਂ ਦੀ ਜੱਦੀ ਜੇ ਆਜ਼ਾਦ ਵਾ ਇਹ ਇੱਕ ਵੱਡਾ ਦੋ ਹਿੱਸੇ ਵਿੱਚ ਮੈਂ ਮਾਲਕਾਂ ਤੇ 2022 ਵਿੱਚ ਲਾਸਟ ਮਹੀਨੇ ਝਗੜਾ ਆਇਆ ਸੀ ਉਦੋਂ ਦੀ ਜ਼ਮੀਨ ਵੇਲੀ ਪਈ ਆ ਜੀ ਇਹ ਚਾਰ ਕਿੱਲੇ ਤੇ ਕਾਹਤ ਕਰਦਾ ਵਾ ਗਵਾਂਢੀ ਅਨਸਰ ਜਿਹੜੇ ਉਹ ਇਹਨਾਂ ਨੂੰ ਪਾਣੀ ਵੀ ਦੇ ਦਿੰਦੇ ਆ ਤੇ ਨਾਲੇ ਇਹਦੀ ਮਦਦ ਕਰਦੇ ਆ ਅਸੀਂ ਕਈ ਵਾਰੀ ਕਿਹਾ ਵੀ ਤੁਸੀਂ ਸਾਡੇ ਲੜਾਈ ਵਿੱਚ ਨਾ ਆਓ ਪਰ ਉਹ ਹਟਦੇ ਨਹੀਂ ਹੁਣ ਇਹਨੇ ਸਾਡੀ ਜ਼ਮੀਨ ਤੇ ਕਬਜ਼ਾ ਕਰਨਾ ਦੋ ਕਿੱਲੇ ਪੜੀ ਦੇ ਬਾਈ ਉਹ ਮੌਕਾ ਵੇਖ ਸਕਦੇ ਤੁਸੀਂ ਥੋੜਾ ਛੋਟਾ ਭਰਾ ਛੋਟਾ ਭਰਾ ਵਾ ਜੀ ਜੀ ਜੋ ਲੈਣ ਦੇਣੀ ਕਿਤੇ ਉਹ ਮੇਰੀ ਜ਼ਮੀਨ ਨਹੀਂ ਕਿਤੇ ਹੋਰ ਦੀ ਆਈ ਆ ਲੈਣ ਦੇਣ ਕਰਾਤਾ ਪਹਿਲੀ ਮੰਂਟਰੀ ਕਰ ਲਈ ਹੈ ਹਾਂਜੀ ਜ਼ਮੀਨ ਦਾ ਲੈਂਡ ਦੇਣ ਜੋ ਬੰਦਾ ਜੀ ਜੰਮੂ ਕਾਟੜ ਹਾਈਵੇ ਆ ਤੁਹਾਨੂੰ ਨਿਕਲਿਆ ਉਥੋਂ ਹਾਂਜੀ ਜੰਮੂ ਕਾਟੜ ਹਾਈਵੇ ਰੋਡ ਬਣਿਆ ਜੀ ਉਹਦੇ ਵਿੱਚ ਮਾਲਕੀ ਮੇਰੀ ਵੀ ਗਈ ਆ ਮੇਰੇ ਭਰਾ ਦੀ ਵੀ ਗਈ ਆ ਤੁਹਾਨੂੰ ਮੈਨੂੰ ਲੱਗ ਮਾਲਕੀ ਮਤਾਬੂ ਨਹੀਂ ਲਿਆ ਜੀ 2 ਕਰੋੜ ਰੁਪਏ ਆ ਮਿਲਿਆ ਉਹਨੂੰ ਵੀ ਇੰਨਾ ਨਹੀਂ ਮਿਲਿਆ ਉਹਨੂੰ ਵੀ ਬਰਾਬੇ ਨਹੀਂ ਮਿਲੇ ਹੋਣਗੇ ਮਾਲਕੀ ਮਤਾਬਕ ਪੈਸੇ ਮਿਲਣਗੇ ਇਹ ਕਲੇਸ਼ ਦਾ ਕਲੇਸ਼ ਕਿੰਦਾ ਜੀ ਪਹਿਲੀ ਮੇਰੀ ਆ ਜਾਂ ਪਹਿਲੇ ਲੈ ਗਿਆ ਝੂਠ ਮਾਰੀ ਜਾਂਦਾ ਜਦੋਂ ਕਿ ਮਾਲਕੀ ਖਾਨੇ ਦੇ ਵਿੱਚ ਮੈਂ 1/2 ਹਿੱਸਾ ਬੋਲਦਾ ਤੇ ਐਦਾਂ ਲੜਾਈ ਕਲੇਸ਼ ਕਰਕੇ ਤੇ ਦਾਖਲ ਹੋ ਜਾਂਦਾ ਹਰ ਵੇਲੇ ਨਾ ਜੀ ਕੋਈ ਕੁੱਤ ਮਾਰੀ ਜੀ ਤੁਹਾਡੇ ਵੱਲੋਂ ਕੀਤੀ ਗਈ ਨਾ ਜੀ ਕੋਈ ਕੁੱਤਾ ਕਾਫੀ ਲੱਗ ਕੋਈ ਕੁੱਤ ਮਾਰਨੀ ਕੀਤੀ ਉੱਥੇ ਅਸੀਂ ਹੱਥੋਂ ਪਾਈ ਹੋਏ ਕੇਸੋ ਕਿਸੇ ਹੋਏ ਆ ਨਾਲ ਕੌਣ ਸੀਗਾ ਹਾਂ ਜੀ ਤੁਹਾਡੇ ਨਾਲ ਕੌਣ ਸੀਗਾ ਮੇਰੇ ਨਾਲ ਮੈਂ ਇਕੱਲਾ ਹੀ ਸੀਗਾ ਮੇਰਾ ਬੇਟਾ ਬਾਹਰ ਚ ਗਿਆ ਵਾ ਜੀ ਤੁਹਾਡੇ ਕੋਈ ਨਹੀਂ ਨਾ ਨਾ ਬਿਲਕੁਲ ਨਹੀਂ ਨਾ ਨਾ ਕੋਈ ਨਹੀਂ ਕੋ ਨਾਮ ਲੈ ਲਈ ਜਾਵੇ ਨਾ 10 10 ਬੰਦੇ ਸੀ ਜਿਨ੍ਹਾਂ ਨੇ ਸਾਨੂੰ ਹਟਾਇਆ ਹਟਾ ਕੇ ਕਹਿਣ ਲੱਗੇ ਲੜੋਂ ਨਾਲ ਘਰੋਂ ਘਰੀ ਜਾਓ ਉਥੋਂ ਟਰੈਕਟਰ ਚਲਾ ਕੇ ਲਾਇਆ ਫੇਰ ਘਰ ਆਣ ਕੇ ਬੂਏ ਮੋਰੇ ਟਰੈਕਟਰ ਖੜਾ ਕਰਕੇ ਡਾਂਗ ਲੈ ਕੇ ਤੇ ਮੋਰੇ ਖੜਾ ਕੇ ਜਾਂ ਨੰਗੋ ਫੇਰ ਪ੍ਰਸ਼ਾਸਨ ਸਾਡੇ ਗਾਈਆਂ ਆਪਦੇ ਘਰਾਂ ਬੈਠੇ ਤੁਹਾਡੇ ਕਹਿਣਾ ਮਤਲਬ ਉਹ ਹਮਲਾ ਜਿਹੜਾ ਨਹੀਂ ਕਰਾ ਬਿਲਕੁਲ ਨਹੀਂ ਜੀ ਨਾ ਹਮਲਾ ਕੀਤਾ ਨਾ ਕਰਾ ਕਰਨਾ ਕਿੱਥੋਂ ਕੋਈ ਨਾ ਬਲੀਕ ਕੋਈ ਨਹੀਂ ਤੇ ਸੱਜੇ ਬਰਮੀ ਨਹੀਂ ਨਾ ਕੋਈ ਜਿਹਨੇ ਅੰਦਰ ਵੀ ਦਿਖਾਇਆ ਇਹਦੀ ਮੇਰੀ ਚੀਜ਼ ਨਹੀਂ ਉਹਦੇ ਬਾਰੇ ਕਹਣਾ ਜੀ ਸਾਡੀ ਪੜੀ ਤੇ ਕਬਜ਼ਾ ਕਰਦਾ ਤਾਂ ਭਾਈ ਵੀ ਸਾਡੀ ਪਹਿਲੀ ਧੱਕੇ ਨਾ ਬੰਦਾ ਮੌਕਾ ਵੇਖ ਕੇ ਇਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਠੀਕ ਹੈ ਪ੍ਰਸ਼ਾਸਨ ਤੋਂ ਕੋਈ ਸਿਆ ਦਿੱਤੀ ਪ੍ਰਸ਼ਾਸਨ ਨੇ ਇਸ ਵਾਰੀ ਦੀ ਜਾਬਰੀ ਕਰਾਇਆ ਨਹੀਂ ਜੀ ਪ੍ਰਸ਼ਾਸਨ ਨੂੰ ਪਹਿਲਾਂ ਹੀ ਪਤਾ ਪਿੰਡ ਨੂੰ ਹੀ ਪਤਾ ਵੀ ਹਰ ਵੇਲੇ ਧੱਕਾ ਕਰਦਾ ਮੇਰੇ ਕੋਲ ਲਿਖਤੀ ਸਬੂਤ ਹੈ ਸਰ ਕੀ ਮੰਗ ਕੀ ਹੈ ਤੁਹਾਡੀ ਹੁੰਦੀ ਹੈ ਪ੍ਰਸ਼ਾਸਨ ਤੋਂ ਕੀ ਪ੍ਰਸ਼ਾਸਨ ਤੋਂ ਇਹ ਮੰਗਾ ਵੀ ਮੇਰੀ ਪਹਿਲੀ ਮੈਨੂੰ ਭਾਈ ਜਾਵੇ ਇਹਦੀ ਨੂੰ ਭਾਈ ਜਾਵੇ ਲੜਾਈ ਝਗੜਾ ਬੰਦ ਜੀ ਸੱਟਾਂ ਲੱਗੀਆਂ ਹੋਣਗੀਆਂ ਪਿੱਛੇ ਲੱਗੀਆਂ ਲੱਗੂ ਹੱਲੇ ਜੀ ਉਹ ਕਿੱਦਾਂ ਲੱਗੀਆਂ ਉਹ ਆਪੇ ਨੇ ਸੱਟਾਂ ਮਾਰੀਆਂ ਆਂ ਜੀ ਉਹ ਜਿਹੜੇ ਅਨਸਰ ਲੈ ਕੇ ਆਏ ਇਹਨੂੰ ਉਹ ਉਹਨਾਂ ਮਾਰੀਆਂ ਛੱਡਾ ਉੱਥੇ ਕੋਈ ਨਹੀਂ ਪਿੰਡ ਗਵਾਵਾ ਮੁਕਾ ਦੇਖ ਪਹਿਲੇ ਹੀ ਤਾਂ ਵੱਡੀ ਬਣੀ ਪਹਿਲੇ ਬਣੀ ਉਹ ਕੇਰ ਚੱਲ ਲਈ ਪਰ ਉਸਕੇ ਅੱਛਾ ਹਾਂਜੀ ਫਿਰ ਇੱਥੇ ਹੋ ਗਈ ਇੱਕ ਹੋਰ ਤੋਂ ਹਾਂਜੀ ਉਹ ਸਰਕਾਰੀ ਹਸਪਤਾਲ ਜੇ ਸਰਕਾਰੀ ਹਸਪਤਾਲ ਜਦੋਂ ਉਹਦਾ ਇੱਥੇ ਛੱਬੀ ਬਣਾਉਂਦਾ ਹਾਂ ਜੀ ਜੀ ਹਾਂਜੀ ਫਲਤਾਨਪੁਰ ਸਾਨੂੰ ਲੱਗੇ ਲੱਗਦਾ ਉੱਥੇ ਨਹੀਂ ਜਾਂਦਾ ਇਹ ਝੂਠੇ ਤੇ ਬੇਬਨਿਆਰ ਪਰ ਤੇ ਸਾਡੇ ਤੇ ਕਰਾਂਦਾ